ਯੂਜ਼ ਤੇ ਕਰਦੇ ਹਾਂ ਆਪਾਂ ਸ਼ੌਂਕ ਨੂੰ ਆਪਣੇ, ਵੀ ਮੈਂ ਅੱਗੇ ਨਾਲੋਂ ਜ਼ਿਆਦਾ ਖੂਬਸੂਰਤ ਦਿਖਾਂਗੀ। ਉਹ ਜਦੋਂ ਹੀ ਲਾਣੀ ਉਹਨੂੰ ਛੱਡਦੇ ਨੇ ਜਾਂ ਘਟਾਉਂਦੇ ਨੇ, ਉਦੋਂ ਖੂਬਸੂਰਤੀ ਪਤਾ ਨਹੀਂ ਕਿੱਥੇ ਚਲ ਜਾਂਦੀ ਹੈ। ਸੋ ਜਿਹੜਾ ਉਹਦੇ ਵਿੱਚ ਇੱਕ ਲਿਸਟ ਲਿਖੀ ਹੁੰਦੀ ਹੈ, ਇਹਦੇ 'ਚ ਪਾਇਆ ਕੀ ਹੋਇਆ, ਕਦੀ ਤੁਸੀਂ ਉਹਨੂੰ ਪੜ੍ਹ ਕੇ ਗੂਗਲ ਤੋਂ ਕ੍ਰੋਸ ਚੈੱਕ ਕਰਕੇ ਦੇਖੋ, ਤੁਸੀਂ ਉਹ ਕਰੀਮ ਨੂੰ ਕਦੀ ਨਹੀਂ ਵਰਤੋਗੇ। ਇਹ ਆਦਤ ਪਾਉਂਦੇ ਨੇ ਤੁਹਾਨੂੰ ਸ਼ੁਰੂ ਸ਼ੁਰੂ 'ਚ, ਇਹ ਮਸ਼ਹੂਰੀਆਂ ਦਿਖਾ ਕੇ, ਲਾਲਚ ਦੇ ਕੇ, ਇੱਕ ਕਰੀਮ ਨਾਲ ਦੂਜੀ ਕਰੀਮ ਫ੍ਰੀ, ਫਲਾਣਾ ਕਰ ਲਓ, ਢੀਮਣਾ ਕਰ ਲਓ, ਕਿਉਂਕਿ ਇਹਨਾਂ ਨੇ ਤੁਹਾਨੂੰ ਇੱਕ ਨਸ਼ੇ ਦੇ ਉੱਤੇ ਲਾਣਾ, ਮੀਨਸ ਵੀ ਤੁਹਾਨੂੰ ਉਹ ਪੱਕੀ ਉਹਦੀ ਐਡਿਕਸ਼ਨ ਪਾਣੀ ਹੈ ਉਹ ਕਰੀਮ ਦੀ, ਵੀ ਉਹ ਕਰੀਮ ਨਹੀਂ ਲਾਵਾਂਗੀ, ਉਹਦੇ ਤੋਂ ਬਗੈਰ ਮੇਰਾ ਚਿਹਰਾ ਸੋਹਣਾ ਲੱਗਣਾ। ਜਦ ਕਿ ਇਹ ਹਾਰਸ਼ ਰਿਐਲਿਟੀ ਹੈ, ਇਹ ਇੱਕ ਸੱਚਾ ਕੌੜਾ ਸੱਚ ਹੈ ਕਿ ਜਦੋਂ ਵੀ ਤੁਸੀਂ ਕੋਈ ਵੀ ਕੈਮੀਕਲ ਬੇਸਡ ਚੀਜ਼ ਵਰਤੋਗੇ, ਤੁਹਾਡਾ ਉਹਦੇ 'ਚ ਨੁਕਸਾਨ ਹੋਣਾ ਜਿਹੜਾ ਨਿਸ਼ਚਿਤ ਹੈ।
ਹਾਰਮੋਨਸ ਵੀ ਚੇਂਜ ਹੋ ਜਾਂਦੇ ਨੇ।
ਆਯੁਰਵੈਦਿਕ ਦੇ ਵਿੱਚ ਇੱਕ, ਫਰੂਕੀ ਸਾਹਿਬ, ਬੜੀ ਕੰਮ ਦੀ ਗੱਲ ਹੈ, ਨੋਟ ਕਰਨ ਵਾਲੀ ਹੈ। ਆਯੁਰਵੇਦਿਕ ਸਿਧਾਂਤ ਹੈ। ਆਯੁਰਵੇਦ ਦੇ ਵਿੱਚ ਇਹ ਕਹਿੰਦੇ ਨੇ ਵੀ ਕਿਹੜੀ ਚੀਜ਼ ਤੁਸੀਂ ਮੂੰਹ 'ਚ ਨਹੀਂ ਪਾ ਸਕਦੇ, ਮਤਲਬ ਖਾ ਨਹੀਂ ਸਕਦੇ, ਕੰਜ਼ਿਊਮ ਨਹੀਂ ਕਰ ਸਕਦੇ, ਉਹਨੂੰ ਆਪਣੀ ਸਕਿਨ ਦੇ ਉੱਤੇ ਨਾ ਲਾਓ।
ਤੁਹਾਡਾ ਨੁਸਖਾ ਕੀਤਾ ਜਾ ਸਕਦਾ, ਖਾਧਾ ਵੀ ਜਾ ਸਕਦਾ, ਲਗਾਇਆ ਵੀ ਜਾ ਸਕਦਾ।
ਇਹ ਨੁਸਖਾ ਜੇ ਤੁਸੀਂ ਕੰਜ਼ਿਊਮ ਕਰੋਗੇ ਮੇਰੇ ਦਿੱਤੇ ਤਰੀਕੇ ਦੇ ਨਾਲ, ਤੇ ਤੁਹਾਨੂੰ ਜਿਹੜਾ ਫਾਇਦਾ ਉਹ ਡਬਲ ਹੋਏਗਾ, ਦੁੱਗਣਾ ਹੋਏਗਾ। ਇਹ ਗੱਲ ਦਾ ਮੇਰਾ ਦਾਅਵਾ, ਇਹ ਮੈਂ ਨਹੀਂ ਕਹਿੰਦਾ ਪਿਆ, ਇਹ ਆਯੁਰਵੇਦ ਕਹਿੰਦਾ ਪਿਆ।